ਬੀਤੇ ਦਿਨੀ ਜੰਮੂ ਕਸ਼ਮੀਰ ਵਿੱਚ ਪਹਿਲਗਾਮ ਵਿਖੇ ਹੋਏ ਆਤੰਕਵਾਦੀ ਹਮਲੇ ਨੂੰ ਲੈ ਕੇ ਅੱਜ ਨੂਰਮਹਿਲ ਵਿਖੇ ਕੱਢਿਆ ਗਿਆ ਕੈਂਡਲ ਮਾਰਚ, ਜਿਸ ਵਿੱਚ ਅਸ਼ੋਕ ਸੰਧੂ ਜੀ ਨੇ Congress party ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਵਿਸ਼ੇਸ਼ ਸ਼ਿਰਕਤ ਕੀਤੀ। ਨੂਰਮਹਿਲ ਤੋਂ ਸਤਨਾਮ ਕੁਮਾਰ ਸੋਨੂ ਪੱਤਰਕਾਰ ਦੀ ਖਾਸ ਰਿਪੋਰਟ।
जो हमसे टकराएगा, जो हमसे टकराएगा, जो हमसे टकराएगा, जो हमसे टकराएगा। पाकिस्तान मुर्दाबाद, पाकिस्तान मुर्दाबाद, पाकिस्तान मुर्दाबाद, पाकिस्तान।
ਇੱਕ ਜਮਾਤ ਨੂੰ, ਹਿੰਦੂ ਸਮਾਜ ਨੂੰ ਨੰਗਾ ਕਰਕੇ, ਕੁਝ ਪੁੱਛ ਪੜਤਾਲ ਕਰਕੇ ਗੋਲੀਆਂ ਮਾਰੀਆਂ ਗਈਆਂ, ਔਰਤਾਂ ਦੇ ਸੁਹਾਗ ਉਜਾੜੇ ਗਏ। ਬਹੁਤ ਸਾਰੇ ਪਰਿਵਾਰ ਆ ਜਿਨ੍ਹਾਂ ਦੇ ਪਰਿਵਾਰ ਹੀ ਸਾਰੇ ਉਜੜ ਗਏ ਆ। ਉਸ ਕਰ ਉਸ ਕਰਕੇ ਅੱਜ ਸਾਡਾ ਡਾਕਟਰ ਨਵਜੋਤ ਨਵਜੋਤ ਸਿੰਘ ਦਹੀਆ ਜੀ, ਉਹਨਾਂ ਦੀ ਦੇਖ ਰੇਖ ਹੇਠ ਅੱਜ ਅੱਜ ਰੋਸ ਮਾਰਚ ਕੱਢਿਆ ਗਿਆ, ਸ਼ਰਧਾਂਜਲੀ ਸਮਾਰੋਹ ਦਾ ਪ੍ਰੋਗਰਾਮ ਕੀਤਾ ਗਿਆ ਆ। ਇਹ ਜੇਕਰ ਆਪਾਂ ਝਾਤ ਮਾਰੀਏ ਤੇ ਜਿਹੜੀਆਂ ਸਾਡੀਆਂ ਇੰਟੈਲੀਜੈਂਸੀ ਹੈਗੀਆਂ, ਸੁਰੱਖਿਆ ਏਜੰਸੀਆਂ ਹੈਗੀਆਂ, ਖੁਫੀਆ ਏਜੰਸੀਆਂ ਹੈਗੀਆਂ, ਇਹ ਉਹਨਾਂ ਦੀ ਨਾਕਾਮੀ ਹੈਗੀ ਆ।
ਇੱਥੇ ਗਾ ਮੈਂ ਕੋਲ ਚਾਹੀਏ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਿਨਾਂ ਸ਼ੱਕ ਉਹ ਬਹੁਤ ਹੀ ਤੇਜ਼ ਤਰਾਰ ਨੇ, ਆਪਣੇ ਸਮਾਜ ਨੂੰ ਜੋੜ ਕੇ ਰੱਖਣਾ ਚਾਹੁੰਦੇ ਆ।
ਇੱਧਰ ਆ ਸ਼ੌਕ ਦੇ ਨਾਲ ਚੱਲ। ਨਵੇਂ ਬਣਾ ਕੇ ਸਾਡੇ ਭਰਾ ਭੇਜੇ ਆ। ਇੱਥੇ ਆਓ। ਜੱਗੀ ਹੋਇਆ ਨਾਲ ਤੁਸੀਂ।
ਸਾਡੇ ਜਿਹੜੇ ਗ੍ਰਹਿ ਮੰਤਰੀ ਹੈਗੇ ਆ ਅਮਿਤ ਸ਼ਾਹ ਜੀ, ਉਹ ਵੀ ਸਮਾਜ ਨੂੰ ਜੋੜ ਕੇ ਰੱਖਣਾ ਚਾਹੁੰਦੇ ਆ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਣਾ ਕੇ ਰੱਖਣਾ ਚਾਹੁੰਦੇ ਆ।
ਜੀ ਹੁਣ ਕਿੱਤੇ ਨਾਲ ਲਾਏ ਪੰਜ ਕੇ
ਪਰ ਜੇਕਰ ਅਸੀਂ ਅਵੇਸਲੇ ਹੋ ਜਾਵਾਂਗੇ ਤਾਂ ਇਹੋ ਜਿਹੀਆਂ ਘਟਨਾਵਾਂ ਨਿੱਤ ਹੋਣਗੀਆਂ।
ਸਾਰਿਆਂ ਨੂੰ ਕੋਕ ਨੂੰ ਲਿਖਾਏ ਹੋਏ ਆ।
ਅਸੀਂ ਅਮਰਨਾਥ ਯਾਤਰਾ ਨਾਲ ਜੁੜੇ ਹੋਏ ਹੈਗੇ ਆ। ਜਦੋਂ ਵੀ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਆ ਤੇ ਇਹੋ ਜਿਹੀਆਂ ਮਾੜੀਆਂ ਘਟਨਾਵਾਂ ਅਕਸਰ ਹੁੰਦੀਆਂ, ਤੇ ਜਿਨ੍ਹਾਂ ਦਾ ਜਵਾਬ ਅਸੀਂ ਉਦੋਂ ਦਿੰਦੇ ਆ ਜਦੋਂ ਉਹ ਜਿਹੜੇ ਮਾੜੇ ਅਨਸਰ ਹੈਗੇ ਆ ਵਾਰਦਾਤਾਂ ਕਰਕੇ ਚਲੇ ਜਾਂਦੇ ਆ। ਜਿਹੜਾ ਜੰਮੂ ਕਸ਼ਮੀਰ ਸਟੇਟ ਹੈਗੀ ਆ, ਆਪਾਂ ਜਾਣਦੇ ਆ ਕਿ ਅਸੀਂ ਉੱਥੇ ਧਾਰਾ ਤੋੜੀ, ਨਵੀਆਂ ਜੋੜੀਆਂ ਔਰ ਜਿਹੜੀਆਂ ਇਹ ਇਹ ਤੇ ਝੰਡਾ ਆਪਣਾ ਤਿਰੰਗਾ ਝੰਡਾ ਲਹਿਰਾਇਆ, ਉਹ ਜਿਹੜੇ ਸਾਡੇ ਵੱਖਵਾਦੀ ਹੈਗੇ, ਅੱਤਵਾਦੀ ਹੈਗੇ ਆ, ਉਹਨਾਂ ਨੂੰ ਇਹ ਗੱਲ ਮਨਜ਼ੂਰ ਨਹੀਂ। ਉਸ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਸਾਡੇ ਭਾਰਤ ਸਰਕਾਰ ਨੂੰ ਦਾ ਇਹ ਪਹਿਲਾ ਮੁੱਢਲਾ ਫਰਜ਼ ਬਣਦਾ ਕਿ ਅਸੀਂ ਉੱਥੇ ਦੇ ਨਾਗਰਿਕਾਂ ਦੀ, ਚਾਹੇ ਉਹ ਸੈਲਾਨੀ ਹੈਗੇ ਆ, ਚਾਹੇ ਕੋਈ ਮੌਜ ਮਸਤੀ ਕਰਨ ਆਉਂਦੇ ਆ, ਚਾਹੇ ਉੱਥੇ ਲੋਕਲ ਲੋਕ ਹੈਗੇ ਆ, ਜਿਹੜੇ ਅੱਛੀ ਸੋਚ ਵਾਲੇ ਹੈਗੇ ਆ, ਉਹਨਾਂ ਦੇ ਉੱਪਰ ਚੰਗੀ ਤਰ੍ਹਾਂ ਪਹਿਰਾ ਦੇਣ, ਇਹੋ ਜਿਹੀ ਫੋਰਸ ਲਗਾਈ ਜਾਵੇ ਜਿਹੜਾ ਜਿਨ੍ਹਾਂ ਦੀ ਮਾਲ ਤੇ ਜਾਨ ਦੀ ਸੁਰੱਖਿਆ ਕੀਤੀ ਜਾਵੇ।